ਆਓ ਸਾਹਮਣੇ ਕਹਿੰਦੇ ਓਏ ਕੋਟਲਾ ਭੜੀ ਵਾਲਾ ਰਾਜੂ ਆ ਗਿਆ।
ਲਓ ਰਾਜੂ ਕਹਿੰਦੇ ਕੋਟਲਾ ਭੜੀ ਵਾਲਾ kabaddi ਪਾ ਰਿਹਾ ਮੇਰੇ ਵੀਰੋ। ਹਰ ਵੇਖਦਾ ਵੀ ਚਾਰੇ ਤਿਆਰ ਮੇਰੇ ਵੀਰੋ। ਇਹ ਕਹਿੰਦੇ ਪਹਿਲਾ ਕੁਆਟਰ ਫਾਈਨਲ ਮੈਚ ਖੇਡਿਆ ਜਾ ਰਿਹਾ। ਦਿੜਬੇ ਵਾਲਾ ਬਾਈ ਡੈਣੀ ਕਰਦਾ ਫੈਸਲਾ। ਲੈ ਵੀ ਬਾਈ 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 ਭਰਾ ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਪਿਆਰ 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 ਵੀਰੋ ਤੁਸੀਂ, ਕੋਈ ਗੱਲ ਨਹੀਂ, ਪਿਆਰ ਨਾਲ,
ਲੈ ਵੀ ਖੁਸ਼ੀ ਬਾਈ ਮਸਲਾ ਹੱਲ ਕਰ ਦੂ, ਬਾਕੀ ਦੇ ਸਾਈਡ ਤੇ ਰਹਿਣ ਪਲੀਜ਼।
ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ। ਤੁਸੀਂ ਵੀਰ ਹੋ ਸਾਡੇ, ਉਹ ਤੁਹਾਡੇ ਵੀਰ ਆ, ਉਹਨਾਂ ਦੇ ਵੀਰ ਹੈ, ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਪਿਆਰ ਨਾਲ ਪਿਆਰ ਬਣਾ ਕੇ ਰੱਖਿਓ। ਰੋਜ਼ ਇਕੱਠੇ ਰਹਿਣਾ ਆਪਾਂ, ਇੱਕ ਪਿਆਰ ਰੱਖਿਓ। ਜਿਹੜੇ ਸਟੇਜ ਦੇ ਮੂਹਰੇ ਖੜੇ, ਮੈਂ ਪਹਿਲਾਂ ਵੀ ਆਖਿਆ ਵੀਰੇ ਬਹਿ ਜਾਓ ਕਿਰਪਾ ਕਰਕੇ। ਪ੍ਰਬੰਧਕ ਕਹਿੰਦੇ ਵੀ ਬਾਅਦ ਚ ਕੋਈ ਗੁੱਸਾ ਨਾ ਕਰਿਓ, ਕਈ ਵਾਰੀ ਕਿਸੇ ਨੂੰ। ਇਹ ਨੰਬਰ ਹੋਲਡ ਹੈ ਜੀ, ਇਹ ਨੰਬਰ ਹੋਲਡ ਹੈ।
ਹੋਲਡ ਕਿਹਦਾ?